ਹਾਂਜੀ, ਇਹ ਵੀਰ ਨਾ ਕੁਲਵਿੰਦਰ ਸਿੰਘ ਜੀ ਨੇ, ਜਿਹੜੇ ਕਿ ਪਟਿਆਲੇ ਤੋਂ ਹਰ ਐਤਵਾਰ ਨੂੰ ਆਉਂਦੇ ਨੇ ਇਸ ਜਗ੍ਹਾ 'ਤੇ, ਨਮਸਤਕ ਹੁੰਦੇ ਨੇ ਅਤੇ ਸੇਵਾ ਵੀ ਕਰਦੇ ਨੇ ਇਸ ਸਥਾਨ 'ਤੇ। ਅਤੇ ਬਾਬਾ ਜੀ ਵੀ ਇਹਨਾਂ ਪਰ ਮਿਹਰ ਭਰੇ ਹੱਥ ਰੱਖਣ, ਜਿਹੜੀ ਮਿਹਰ ਭਰੇ ਹੱਥ ਰੱਖਣ, ਜਾਣੀ ਕਿ ਵੀ ਇਹਨਾਂ ਨੂੰ ਉਹ ਬੁਲੰਦੀਆਂ ਤੱਕ ਪਹੁੰਚਾਉਣ ਜਿੱਥੇ ਇਹਨਾਂ ਦੀ ਸੋਚ ਆ, ਅਤੇ ਮੈਂ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਜੀ ਇਹ। ਹਾਂਜੀ ਬਾਬਾ ਜੀ, ਕਰ ਲਏ ਦਰਸ਼ਨ ਫਿਰ ਵੀਰ ਜੀ ਤੁਸੀਂ ਬਾਬਾ ਜੀ ਦੇ?
ਹਾਂਜੀ ਹਾਂਜੀ ਕਰ ਲਏ ਜੀ।
ਅੱਛਾ ਜੀ, ਕਿਵੇਂ ਲੱਗਦਾ ਇੱਥੇ ਤੁਹਾਨੂੰ ਆ ਕੇ?
ਬਹੁਤ ਜ਼ਿਆਦਾ ਸਕੂਨ ਮਿਲਦਾ ਜੀ ਇੱਥੇ ਆ ਕੇ ਤਾਂ ਜੀ।
ਅੱਛਾ ਜੀ, ਕਿੰਨੇ ਸਮੇਂ ਤੋਂ ਜੁੜੇ ਹੋਏ ਆ ਇਸ ਸਥਾਨ ਦੇ ਨਾਲ ਤੁਸੀਂ, ਕਿੰਨੇ ਸਮੇਂ ਤੋਂ ਆਉਂਦੇ ਹੋ?
ਹਾਂਜੀ। ਦੇਖੋ ਜੀ, ਸਾਡੀ ਨਾ ਇੱਥੇ ਬਦੌਸ਼ੀ ਕਲਾਂ ਹੀ ਮੇਰੇ ਪਾਪਾ ਜੀ ਦੇ ਨਾਨਕੇ ਨੇ ਜੀ।
ਅੱਛਾ ਜੀ।
ਅਤੇ ਤਕਰੀਬਨ ਅਸੀਂ ਤਾਂ ਆਉਂਦੇ ਜਾਂਦੇ ਰਹਿੰਦੇ, ਕਾਫੀ ਸਾਲ ਹੋ ਗਏ ਜਦੋਂ ਮੈਂ ਸੋਝੀ ਸੰਭਾਲੀ ਹੈ ਜੀ।
ਅੱਛਾ ਜੀ।
ਤਕਰੀਬਨ ਅਸੀਂ ਇੱਥੇ, ਸਾਡੇ ਫੈਮਿਲੀ ਪਹਿਲਾਂ ਇੱਥੇ ਆਉਂਦੀ ਸੀਗੀ, ਹੁਣ ਅਸੀਂ ਆਉਣ ਲੱਗ ਗਏ, ਮੇਰੀ ਫੈਮਿਲੀ ਨਾਲ ਹੀ ਜਾਂਦੀ ਹੈ ਜੀ।
ਅੱਛਾ ਜੀ। ਠੀਕ ਆ ਜੀ।
ਅੱਜ ਸਾਰਾ ਪਰਿਵਾਰ ਅਸੀਂ ਇੱਥੇ ਨਸ ਨਤਮਸਤਕ ਹੋਣ ਲਈ ਆਏ ਹਾਂ ਜੀ।
ਅੱਛਾ ਜੀ। ਅੱਛਾ ਜੀ, ਕਰ ਲਏ ਜੀ ਦਰਸ਼ਨ ਫਿਰ?
ਹਾਂਜੀ। ਹਾਂਜੀ ਹਾਂਜੀ ਹੋ ਗਏ ਨੇ ਜੀ।
ਚੰਗਾ ਜੀ, ਠੀਕ ਹੈ ਜੀ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ, ਅਤੇ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਸਭ ਨੂੰ ਹੀ ਵਾਹਿਗੁਰੂ ਮਹਾਰਾਜ ਬਾਬਾ ਜੀ ਹੈ ਨਾ ਸਾਰਿਆਂ 'ਤੇ ਮਿਹਰ ਭਰੇ ਹੱਥ ਰੱਖਣ, ਜਿਹੜੇ ਸਰਧਾ ਨਾਲ ਆਉਂਦੇ ਨੇ, ਅਤੇ ਸਭ ਦੇ ਕਾਰਜ ਰਾਸ ਕਰਨ ਮਹਾਰਾਜ ਜੀ ਬਾਬਾ ਜੀ। ਹਾਂਜੀ, ਦੇਖ ਸਕਦੇ ਹੋ ਬਹੁਤ ਹੀ ਵਧੀਆ ਦ੍ਰਿਸ਼ ਬਣਿਆ ਹੋਇਆ। ਜਿਹੜਾ ਗੇਟ ਆ ਨਾ, ਇਹ ਗੇਟ ਜਿਹੜਾ ਕਿ ਇਹ ਬਹੁਤ ਹੀ ਵਧੀਆ ਬਣਿਆ ਹੋਇਆ, ਦਿਲ ਖਿੱਚਵਾਂ। ਦੇਖੋ ਜੀ ਇਸ ਜਗ੍ਹਾ ਦਾ ਨਜ਼ਾਰਾ, ਕਿੰਨੀ ਵਧੀਆ ਡੈਕੋਰੇਸ਼ਨ ਹੈ ਗੇਟ ਦੀ। ਆਹ ਦੇਖੋ ਜੀ ਲਾਈਟਾਂ, ਜਿਵੇਂ ਕਿ ਹੀਰੇ ਜੜੇ ਹੋਣ ਲਾਈਟਾਂ ਦੇ ਵਿੱਚ, ਉਸ ਤਰ੍ਹਾਂ ਲੱਗਦੀ ਹੈ ਡੈਕੋਰੇਸ਼ਨ ਇਹ। ਆਹ ਦੇਖੋ ਜੀ, ਬਹੁਤ ਹੀ ਵਧੀਆ, ਬਹੁਤ ਹੀ ਪਿਆਰੀ ਡੈਕੋਰੇਸ਼ਨ ਆ। ਲਾਈਟਾਂ ਦੇਖੋ ਜੀ ਕਿੰਨੀਆਂ ਵਧੀਆ ਨੇ। ਜਿਹੜਾ ਕਿ ਇਹ ਗੇਟ ਆ, ਗੇਟ ਹੀ ਦੇਖੋ ਕਿੰਨਾ ਪਿਆਰਾ, ਕਾਫੀ ਵੱਡਾ ਗੇਟ ਆ ਇਹ। ਹੋਵੇਗਾ ਇਹ ਤਕਰੀਬਨ ਵੀਹ ਫੁੱਟ ਦੇ ਕਰੀਬ ਆ। ਜਿਹੜੇ ਕਿ ਇਹ ਗੇਟ ਦੀ ਜਿਹੜੀ ਲੰਬਾਈ ਆ ਵੀਹ ਫੁੱਟ ਦੇ ਕਰੀਬ ਤਕਰੀਬਨ ਗੇਟ ਹੈ ਜੀ ਇਹ। ਬਹੁਤ ਹੀ ਪਿਆਰਾ ਵਧੀਆ ਗੇਟ ਬਣਾਇਆ ਹੋਇਆ ਲੱਕੜ ਦਾ, ਬਹੁਤ ਹੀ ਮਜ਼ਬੂਤ ਆ। ਹਾਂਜੀ, ਇਹ ਗੇਟ ਆ ਜਿਹੜਾ ਕਿ ਦਰਬਾਰ ਸਾਹਿਬ ਦਾ, ਤੁਸੀਂ ਵੇਖ ਸਕਦੇ ਹੋ ਇਸ ਸਥਾਨ ਦਾ ਬਾਬਾ ਬੀਰਮਦਾਸ, ਤੇ ਕਾਫੀ ਵੱਡਾ ਇਹ ਦਰਵਾਜ਼ਾ ਬਣਿਆ ਹੋਇਆ। ਆਹ ਦੇਖ ਸਕਦੇ ਹੋ ਤੁਸੀਂ ਜਿਹੜਾ ਲਾਈਟਾਂ ਰੰਗ ਬਰੰਗੀਆਂ, ਡੈਕੋਰੇਸ਼ਨ ਬਹੁਤ ਵਧੀਆ ਕੀਤੀ ਹੋਈ ਆ ਛੋਟੀਆਂ ਇੱਟਾਂ ਦੇ ਨਾਲ। ਆਪਾਂ ਨੇੜੇ ਤੋਂ ਕਰਕੇ ਦਿਖਾ ਦਿੰਦੇ ਹਾਂ, ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਆਹ ਜਿਹੜੀਆਂ ਲਾਈਟ ਡੈਕੋਰੇਸ਼ਨ ਆ, ਇੱਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਇਸ ਦੇ ਵਿੱਚ ਬਹੁਤ ਹੀ ਵਧੀਆ ਇਹਨਾਂ ਦੀ ਸਫਾਈ ਨਾਲ ਲੱਗੀਆਂ ਹੋਈਆਂ ਨੇ। ਇਹ ਜਿਹੜੀ ਇੱਟਾਂ ਲੱਗੀਆਂ ਹੋਈਆਂ ਨੇ ਇਹਨਾਂ ਦੀ ਸਫਾਈ ਕੀਤੀ ਹੋਈ ਆ, ਇਹਨਾਂ ਨੂੰ ਲਪਾਈ ਨਹੀਂ ਹੋਈਗੀ। ਤੁਸੀਂ ਵੇਖ ਸਕਦੇ ਹੋ ਬਹੁਤ ਹੀ ਵਧੀਆ ਤ- ਤਕਨੀਕ ਨਾਲ ਕੰਮ ਹੋਇਆ ਵਾ ਜੀ ਇਹ, ਤਜਰਬੇ ਨਾਲ ਮਿਹਨਤ ਹੋਈ ਵਾ ਬਹੁਤ ਜ਼ਿਆਦਾ ਇਸ 'ਤੇ। ਇਹ ਜਿਹੜੀਆਂ ਇੱਟਾਂ ਦਾ ਹੀ ਰੰਗ ਹੈ ਇਸ ਤਰ੍ਹਾਂ ਦਾ।
ਹਾਂਜੀ, ਤੇ ਦੇਖ ਲਓ ਜੀ, ਦੁਨੀਆ ਹੁਣ ਵੀ ਆ ਰਹੀ ਹੈ। ਇਸ ਸਮੇਂ ਕਾਫੀ ਟਾਈਮ ਹੋ ਗਿਆ, ਹਨੇਰਾ ਅੱਠ ਨੌ ਵਜੇ ਦਾ ਕਰੀਬ ਦਾ ਟਾਈਮ ਹੋ ਚੁੱਕਿਆ ਹੈ। ਇਸ ਸਮੇਂ ਵੀ ਦੁਨੀਆ ਆ ਰਹੀ ਹੈ, ਪਹੁੰਚ ਰਹੀ ਆ, ਨਮਸਤਕ ਹੋ ਰਹੀ ਹੈ ਜੀ ਆ ਕੇ।